ਦੇਖਿਆ ਜਾ ਰਿਹਾ ਕਿ ਰੋਜ਼ੀ ਰੋਟੀ ਕਮਾਉਣ ਦੇ ਵਾਸਤੇ ਲਗਾਤਾਰ ਨੌਜਵਾਨ ਪੀੜ੍ਹੀ ਬਾਹਰ ਦਾ ਰੁਖ ਕਰ ਰਹੀ ਹੈ, ਪਰ ਕਈ ਵਾਰ ਦੇਖਿਆ ਜਾਂਦਾ ਕਿ ਉਹ ਠੱਗ ਏਜੰਟਾਂ ਦੇ ਧੱਕੇ ਚੜ੍ਹ ਜਾਂਦੇ ਨੇ ਜਾਂ ਫਿਰ ਕਿਸੇ ਹੋਰ ਕਾਰਨ ਕਰਕੇ ਜਿਹੜਾ ਕਿ ਉਹਨਾਂ ਨੂੰ ਠੱਗੀ ਦਾ ਸ਼ਿਕਾਰ ਹੋਣਾ ਪੈਂਦਾ। ਪਰ ਜਿਹੜਾ ਮਾਮਲਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਦੱਸ ਦਈਏ ਕਿ ਜਲੰਧਰ ਦੀ ਇੱਕ ਲੜਕੀ ਜੋ ਕਿ ਰੋਜ਼ੀ ਰੋਟੀ ਦੇ ਵਾਸਤੇ ਓਮਾਨ ਦੇ ਵਿੱਚ ਗਈ ਸੀ ਤੇ ਉੱਥੇ ਜਾ ਕੇ ਉਹ ਚੰਗਾ ਪੈਸਾ ਕਮਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਚਾਹੁੰਦੀ ਸੀ, ਪਰ ਉੱਥੇ ਜਾ ਕੇ ਉਸਦੇ ਨਾਲ ਅਜਿਹਾ ਕੁਝ ਹੋਇਆ ਜਿਸ ਨੂੰ ਸੁਣ ਕੇ ਉਸਦੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਅਤੇ ਰੋਜ਼ੀ ਰੋਟੀ ਕਮਾਉਣ ਦੇ ਲਈ ਜੋ ਪੈਸੇ ਦੀ ਗੱਲ ਕਰ ਰਹੀ ਸੀ ਉਹ ਤਾਂ ਬਹੁਤ ਦੂਰ ਦੀ ਗੱਲ ਆ, ਉਸ ਨੂੰ ਤਾਂ ਦੋ ਵਕਤ ਦੀ ਰੋਟੀ ਦੇ ਵੀ ਲਾਲੇ ਪੈਣੇ ਸ਼ੁਰੂ ਹੋ ਗਏ। ਉਸ ਦੇ ਉੱਤੇ ਕਾਫੀ ਅਤਿਆਚਾਰ ਹੋਇਆ, ਜਿਸ ਤੋਂ ਬਾਅਦ ਉਸਨੇ ਜਿਹੜਾ ਕਿ ਵਾਪਿਸ ਆਪਣੇ ਘਰ ਆਉਣ ਦੀ ਜੱਦੋ-ਜਹਿਦ ਕੀਤੀ। ਦੱਸਿਆ ਜਾ ਰਿਹਾ ਕਿ ਜਦੋਂ ਉਹ ਓਮਾਨ ਦੇ ਵਿੱਚ ਗਈ ਤਾਂ ਉੱਥੇ ਜਿਹੜਾ ਕਿ ਉਸਨੂੰ 4 ਲੱਖ ਦੇ ਵਿੱਚ ਵੇਚਿਆ ਗਿਆ। ਦੱਸਿਆ ਜਾ ਰਿਹਾ ਕਿ ਰਿਸ਼ਤੇਦਾਰੀ ਵਿੱਚ ਭਾਬੀ ਲੱਗਦੀ ਸੀ, ਜਿਸ ਨੇ ਕਿ ਉਸਨੂੰ ਏਜੰਟ ਦੇ ਨਾਲ ਮਿਲ ਕੇ 4 ਲੱਖ ਦੇ ਵਿੱਚ ਵੇਚ ਦਿੱਤਾ ਗਿਆ। ਮਨੁੱਖੀ ਤਸਕਰੀ ਦਾ ਸ਼ਿਕਾਰ ਜਿਹੜਾ ਕਿ ਇਹ ਲੜਕੀ ਹੋਈ ਹੈ, ਜਿਸ ਤੋਂ ਬਾਅਦ ਰਾਜ ਸਭਾ ਮੈਂਬਰ ਤੇ ਸੰਤ ਸਿੰਚੇਵਾਲ ਦੇ ਯਤਨਾਂ ਦੇ ਸਦਕੇ ਜਿਹੜੇ ਕਿ ਉਹ ਸਹੀ ਸਲਾਮਤ ਉਸਦੀ ਘਰ ਵਾਪਸੀ ਹੋ ਗਈ ਹੈ ਤੇ ਉਸਨੇ ਤਹਿ ਦਿਲੋਂ ਜਿਹੜਾ ਕਿ ਧੰਨਵਾਦ ਕੀਤਾ ਤੇ ਉਸਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹ ਮਨੁੱਖੀ ਤਸਕਰੀ ਦਾ ਸ਼ਿਕਾਰ ਹੋਈ ਆ ਤੇ ਕਿਹੜੇ-ਕਿਹੜੇ ਤਸ਼ੱਦਦ ਉਸਦੇ ਉੱਤੇ ਢਾਏ ਗਏ ਤੇ ਕਿਵੇਂ ਦਾ ਮਾਹੌਲ ਸੀ ਜਿੱਥੇ ਉਸਨੇ ਆਪਣਾ ਇੰਨਾ ਸਮਾਂ ਜਿਹੜਾ ਕਿ ਲੰਘਾਇਆ, ਕਿਹੜੇ ਹਾਲਾਤਾਂ ਦੇ ਵਿੱਚ ਲੰਘਾਇਆ। ਆਓ ਸੁਣਦੇ।
ਮਾਨ
ਮੈਂ 2024 ਚ ਗਈ ਸੀਗੀ 6 ਤਰੀਕ, 27 ਤਰੀਕ ਨੂੰ, 6ਵੇਂ ਮਹੀਨੇ 27 ਤਰੀਕ ਨੂੰ ਗਈ ਸੀਗੀ ਜੀ।
ਜੀ। ਹੂੰ।
ਉੱਥੇ ਤਾਂ ਮੈਨੂੰ ਬੇਬੀ ਕੇਅਰ 'ਚ ਲੈ ਕੇ ਗਏ ਸੀ। ਉੱਥੇ ਮੈਨੂੰ ਘਰ ਦੇ ਕੰਮ 'ਚ ਰੱਖ ਲਿਆ ਇਹਨਾਂ ਨੇ ਤੇ ਉੱਥੇ ਮੈਨੂੰ ਟੌਰਚਰ ਪਹਿਲਾਂ ਕਰਦੇ ਰਹੇ।
ਹੂੰ।
ਜਿੱਦਾਂ ਮੈਂ
ਇੱਥੋਂ ਜਦੋਂ ਗਏ ਸੀ, ਕਿਹਦੇ ਵੱਲੋਂ ਭੇਜਿਆ ਗਿਆ ਸੀ? ਕਿਹਦੇ ਨਾਲ ਗੱਲਬਾਤ ਚੱਲੀ ਤੁਹਾਡੀ ਇੱਥੋਂ ਜਾਣ ਤੋਂ ਪਹਿਲਾਂ?
ਜੀ ਇਹ ਤਾਂ ਮੇਰੇ ਘਰ 'ਚ ਹੀ ਸੀਗਾ ਜੀ।
ਹੂੰ।
ਘਰਾਂ 'ਚ ਪਹਿਲਾਂ ਹੀ ਮੇਰੇ ਗਏ ਸੀਗੇ, ਤਾਂ ਉਹਨਾਂ 'ਚ ਫਿਰ ਮੈਂ ਉਹ ਆ ਗਏ ਤਾਂ ਮੈਨੂੰ ਰਿਸ਼ਤੇਦਾਰੀ ਸੀ ਸਾਡਾ।
ਹੂੰ। ਕਿਸੇ ਰਿਸ਼ਤੇਦਾਰ ਨੇ ਕਿਹਾ ਸੀ? ਅੱਛਾ।
ਉਹਨਾਂ ਦਾ ਜਿੱਦਾਂ ਮੇਰੇ ਤੋਂ 30,000 ਰੁਪਈਆ ਲਿਆ ਭੇਜਣ ਦਾ।
ਹੂੰ। ਅੱਛਾ, ਤੁਹਾਡੇ ਕੋਲੋਂ 30,000 ਰੁਪਈਆ ਲਿਆ।
ਹਾਂਜੀ, ਸਾਡੇ ਕੋਲ 30,000 ਲਿਆ। ਉੱਧਰ ਜਾ ਕੇ ਏਜੰਟ ਨੇ ਵੀ ਦਿੱਤਾ ਇਹਨਾਂ ਨੂੰ।
ਅੱਛਾ।
ਏਜੰਟ ਨੇ ਵੀ 30 ਦਿੱਤਾ, ਪਤਾ ਇਹ ਕਿੰਨਾ ਦਿੱਤਾ ਕਿੰਨਾ ਇਹਨਾਂ ਮੈਨੂੰ ਪਤਾ ਨਹੀਂ ਹੈਗਾ। ਏਜੰਟ ਨੇ ਵੀ ਦਿੱਤਾ ਹੈਗਾ।
ਹੂੰ। ਹੂੰ।
ਤਾਂ ਉੱਧਰ ਮੈਨੂੰ ਆਫਿਸ 'ਚ ਰੱਖਿਆ।
ਹੂੰ।
ਆਫਿਸ 'ਚ ਰੱਖਿਆ ਤਾਂ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕੰਮ 'ਤੇ ਭੇਜਤਾ।
ਠੀਕ ਹੈ।
ਕੰਮ 'ਤੇ ਭੇਜਿਆ ਜੀ, ਉੱਥੇ ਮੈਨੂੰ 15 ਕੁ ਦਿਨ ਸਹੀ ਰਹੇ ਮੇਰੇ ਨਾਲ। ਉਸ ਤੋਂ ਬਾਅਦ ਮੈਨੂੰ ਟੌਰਚਰ ਕਰਦੇ ਰਹੇ। ਇਹਨਾਂ ਨੂੰ ਮੈਂ ਕਿਹਾ ਮੇਰਾ ਘਰ ਚੇਂਜ ਕਰ ਦਿਓ। ਕਹਿੰਦੇ ਮੈਂ 2.5-3 ਲੱਖ ਰੁਪਈਆ ਦਿਓ ਤਾਂ ਘਰ ਚੇਂਜ ਕਰਾਂਗੇ। ਮੈਂ ਕਿਹਾ ਇੰਨੇ ਪੈਸੇ ਤਾਂ ਮੇਰੇ ਕੋਲ ਹੈ ਨਹੀਂ, ਮੈਂ ਕਿੱਥੋਂ ਕਰਨੇ? ਠੀਕ ਹੈ, ਫਿਰ ਇਹਨਾਂ ਨੇ ਮੈਨੂੰ ਧਮਕੀ ਦਿੱਤੀ ਕੁੱਟ ਮਾਰ ਦੀ।
ਹੂੰ।
ਤੇ ਜਿੱਦਣ ਜੀ ਮੈਂ ਭੱਜਣਾ ਸੀ, ਉਦਣ ਮੈਂ ਰਾਤ ਨੂੰ ਇਹਨਾਂ ਨੇ ਕੁੱਟਿਆ ਹੈ।
ਤੁਹਾਨੂੰ?
ਹਾਂਜੀ।
ਮਤਲਬ ਜਿੱਥੇ
ਜਿੱਥੇ ਤੁਸੀਂ ਰਹਿ ਰਹੇ ਸੀਗੇ, ਜਿਨ੍ਹਾਂ ਦੇ ਆਫਿਸ ਦੇ ਵਿੱਚ ਰਹਿ ਰਹੇ ਸੀ, ਜਿਸ ਘਰ ਦੇ,
ਆਫਿਸ ਵਾਲੇ ਨੇ ਨਹੀਂ ਕੁੱਟੇ, ਜਿਨ੍ਹਾਂ ਦੇ ਘਰ ਮੈਂ ਕੰਮ ਕਰਦੀ ਸੀ।
ਜਿਨ੍ਹਾਂ ਦੇ ਘਰ ਕੰਮ ਕਰ ਰਹੇ ਸੀ, ਉਹ ਭਾਰਤੀ ਸੀ ਜਾਂ ਉੱਥੋਂ ਦੇ ਰਹਿਣ ਵਾਲੇ, ਉੱਥੋਂ ਦੇ ਉਹ ਅਰਬੀ ਲੋਕ ਸੀਗੇ ਜਿਨ੍ਹਾਂ ਨੇ ਤੁਹਾਡੇ ਨਾਲ ਕੁੱਟਮਾਰ ਕੀਤੀ ਹੈ?
ਇੰਡੀਆ, ਉਹ ਅਰਬੀ ਲੋਕ ਸੀ। ਹਾਂਜੀ। ਹਾਂਜੀ।
ਉੱਥੇ ਕੰਮ ਕਿੰਨਾ ਚਿਰ ਕਰਦੇ ਸੀ?
ਮੈਂ ਉੱਥੇ ਕੰਮ ਜੀ ਕੀਤਾ 8 ਮਹੀਨੇ।
ਸਵੇਰੇ ਤੋਂ ਕਦੋਂ ਤੋਂ ਸ਼ੁਰੂ ਕਰਦੇ ਸੀ ਕੰਮ?
ਮੈਂ ਜੀ ਉੱਥੇ 4 ਵਜੇ ਉੱਠ ਜਾਂਦੀ ਸੀਗੀ, 3-4 ਵਜੇ ਉੱਠਣਾ ਹੀ ਉੱਠਣਾ,
ਹੂੰ।
ਤੜਕੇ।
ਰਾਤ ਨੂੰ ਸੌਣ ਦਾ ਕੋਈ ਟਾਈਮ ਨਹੀਂ ਹੈਗਾ।
ਕੋਈ ਰੋਟੀ ਪਾਣੀ ਵਗੈਰਾ ਕੁਛ ਦਿੰਦੇ ਸੀ?
ਅਸੀਂ ਬਣਾਉਣਾ, ਸਾਰੇ ਕੁੱਕ ਦਾ ਕੰਮ ਕਰਨਾ, ਨਿਆਣੇ ਸਾਹਮਣੇ ਅਸੀਂ ਕਰਨਾ।
ਹਾਂ। ਠੀਕ ਹੈ। ਤੇ ਤੁਹਾਨੂੰ ਦਿੰਦੇ ਸੀ ਕੋਈ ਰੋਟੀ ਪਾਣੀ ਜਾਂ ਕੋਈ ਉਸ ਤੋਂ ਬਾਅਦ ਕੋਈ ਪੈਸੇ ਦਿੰਦੇ ਸੀਗੇ?
ਇੰਨਾ ਵੀ ਨਹੀਂ ਪੈਸੇ ਦਿੰਦੇ ਸੀਗੇ, 3 ਮਹੀਨੇ ਦੀ ਸੈਲਰੀ ਨਹੀਂ ਦਿੱਤੀ ਉਹਨਾਂ ਨੇ ਮੈਨੂੰ, ਨਹੀਂ ਦਿੱਤੀ।
ਹਾਂ, ਉਹ ਨਹੀਂ ਦਿੱਤੀ ਹੈਗੀ ਉਸ ਤੋਂ ਬਾਅਦ। ਤਸ਼ੱਦਦ ਕਿਹੜੀ ਗੱਲ ਤੋਂ ਜ਼ਿਆਦਾਤਰ, ਕੀ ਮੰਗ ਕਰਦੇ ਸੀ, ਕਿਉਂ ਕੀਤਾ ਜਾਂਦਾ ਸੀਗਾ?
ਇਹ ਕਰਦੇ ਸੀ ਤੂੰ ਕੰਮ ਨਹੀਂ ਕਰਦੀ, ਸਾਰਾ ਦਿਨ ਕੰਮ ਕਰਨੇ, ਕੈਮਰੇ ਵੀ ਲੱਗੇ ਰਹਿਣੇ ਕਿ ਤੂੰ ਕੰਮ ਨਹੀਂ ਕਰਦੀ, ਨਾ ਰੈਸਟ ਦਾ ਟਾਈਮ ਆ ਨਾ ਕੁਛ ਦਾ ਟਾਈਮ ਆ, ਕਿ ਸਾਰਾ ਦਿਨ ਕੰਮ ਹੀ ਕਰਨਾ ਜੀ।
ਹੂੰ। ਹੂੰ। ਤੁਹਾਨੂੰ ਮਹਿਸੂਸ ਕਦੋਂ ਇਹ ਚੀਜ਼ ਹੋਈ ਕਿ ਤੁਹਾਨੂੰ ਵੇਚਿਆ ਗਿਆ ਜਾਂ ਕਿੱਦਾਂ?
ਮੈਨੂੰ ਮਹਿਸੂਸ ਥੋੜ੍ਹੇ ਦਿਨ ਤੇ ਹੋ ਗਿਆ ਸੀ, 2-3 ਵਾਰ ਮੈਨੂੰ ਪਤਾ ਲੱਗਿਆ ਕਿ ਮੈਨੂੰ ਵੇਚਿਆ ਗਿਆ ਹੈ।
ਹੂੰ। ਹੂੰ।
ਜਦੋਂ ਜੀ ਮੇਰੇ ਘਰ 'ਚ ਕੋਈ ਦਿੱਕਤ ਸੀ ਮੈਨੂੰ, ਮੈਂ ਕਿਹਾ ਮੈਨੂੰ ਛੁੱਟੀ ਦਿਓ, ਕਹਿੰਦੇ ਨਹੀਂ ਤੁਹਾਨੂੰ ਵੇਚਿਆ ਗਿਆ।
ਕਿਸ ਤਰ੍ਹਾਂ ਦੀ ਕੁੱਟਮਾਰ ਤੁਹਾਡੇ ਨਾਲ ਕੀਤੀ ਜਾਂਦੀ ਸੀਗੀ?
ਕੁੱਟਮਾਰ ਜੀ ਮੈਨੂੰ ਡਰਾਵਾ ਦਿੱਤਾ, 2 ਵਾਰੀ ਮੇਰੇ 'ਤੇ ਹੱਥ ਚੱਕਿਆ ਇਹਨਾਂ ਨੇ, ਇੱਕ ਵਾਰੀ ਤਾਂ ਚਪੇੜ ਮਾਰੀ ਆ, ਇੱਕ ਵਾਰੀ ਜੀ ਇਹਨਾਂ ਨੇ ਮੈਨੂੰ ਕੁੱਟਿਆ ਬਹੁਤ ਆ।
ਹੂੰ। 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 ਠੀਕ ਹੈ।
ਚਲੋ ਮੈਂ ਕਿਹਾ ਚਪੇੜ ਰਾਤ ਨੂੰ ਮਾਰੀ ਤਾਂ ਮੈਂ ਉਦਣ ਭੱਜਣ ਦਾ ਕੋਸ਼ਿਸ਼ ਕਰ ਲਿਆ।
ਕੋਈ ਹੋਰ ਵੀ ਲੜਕੀਆਂ ਤੁਹਾਡੇ ਨਾਲ ਕੋਈ ਹੈਗੀਆਂ ਸੀ ਇੱਦਾਂ ਦੀਆਂ?
ਬਹੁਤ ਨਹੀਂ, ਉੱਥੇ ਤਾਂ ਨਹੀਂ ਆ, ਪਾਰਕ 'ਚ ਬਹੁਤ ਕੋਈ ਲੜਕੀਆਂ ਫਸੀ ਗਈਆਂ, ਬਹੁਤ ਸਾਰੀਆਂ।
ਹਾਂ। ਅੱਛਾ, ਹੋਰ ਵੀ ਬਹੁਤ ਸਾਰੀਆਂ ਲੜਕੀਆਂ।
ਹਾਂਜੀ, ਮੈਂ ਓਮਾਨ ਇਸ ਵਾਸਤੇ ਗਈ ਸੀਗੀ ਵਾਸਤੇ ਜੀ, ਉੱਥੇ ਜਾ ਕੇ ਟੌਰਚਰ ਕੀਤਾ ਗਿਆ ਉਹਨਾਂ ਨੇ ਬਹੁਤ ਜ਼ਿਆਦਾ।
ਹੂੰ।
ਇੱਕ ਤਾਂ ਉਹਨਾਂ ਨੇ ਮੇਰਾ ਆਫਿਸ 'ਚ ਲੈ ਕੇ ਗਏ, ਪਾਸਵਰਡ ਉਹਨਾਂ ਨੇ ਮੇਰੇ ਤੋਂ ਲੈ ਲਿਆ ਉਸੇ ਟਾਈਮ ਲੈ ਕੇ ਜੀ ਮੈਨੂੰ ਫਿਰ ਉਹਨਾਂ ਨੇ 2 ਦਿਨ ਉੱਥੇ ਆਫਿਸ 'ਚ ਰੱਖਿਆ, ਉਸ ਤੋਂ ਬਾਅਦ ਮੈਨੂੰ ਕੰਮ 'ਤੇ ਭੇਜਤਾ।
ਹੂੰ।
ਕੰਮ 'ਤੇ ਗਈ ਜੀ, ਉਹਨਾਂ ਨੇ ਮੈਨੂੰ ਟੌਰਚਰ ਬਹੁਤ ਕੀਤਾ। ਉੱਥੇ ਜਾ ਕੇ ਜੀ ਉਹਨਾਂ ਨੇ ਇੰਨਾ ਕੁ ਟੌਰਚਰ ਕੀਤਾ, ਮੈਂ ਰਹੀ ਗਈ ਰਹੀ ਗਈ, ਹੱਦੋਂ ਵੱਧ ਹੋ ਗਿਆ। ਫਿਰ ਜੀ ਇੱਥੇ ਕਦੇ ਅਸੀਂ ਮੀਟ ਦਾ ਕੰਮ ਨਹੀਂ ਕੀਤਾ, ਉੱਥੇ ਜਾ ਕੇ ਬਹੁਤ ਵੱਡਾ ਸਾਡਾ ਜਿਹੜਾ ਮੀਟ ਦਾ ਕੰਮ ਆ, ਉਹ ਕਦੇ ਅਸੀਂ ਵੱਢਿਆ ਵੀ ਨਹੀਂ ਹੈਗਾ, ਉਹ 'ਤੇ ਸਾਡੇ ਕੋਲ ਕਰਾਇਆ ਗਿਆ ਜੀ।
ਹੂੰ।
ਅਸੀਂ ਕਹਿੰਦੇ ਸੀ ਇਹ ਕਰਨਾ ਨਹੀਂ, ਤਾਂ ਉੱਥੇ ਬਹੁਤ ਜ਼ਿਆਦਾ ਸਾਡੇ ਕੋਲ ਕਰਾਉਣ ਨੂੰ ਕਹਿੰਦੇ ਸੀ, ਅਤੇ ਇਸ ਕਰਕੇ ਉੱਥੋਂ ਮੈਨੂੰ ਸਟੈਪ ਚੱਕਣਾ ਪਿਆ ਕਿ ਬਹੁਤ ਜ਼ਿਆਦਾ ਕੀ ਹੁੰਦਾ ਸੀ ਉੱਥੇ
ਹੂੰ। ਬਾਬਾ ਜੀ ਦੇ ਨਾਲ ਰਾਬਤਾ ਕਿਸ ਤਰ੍ਹਾਂ ਹੋਇਆ ਤੁਹਾਡਾ, ਕਿਸ ਤਰ੍ਹਾਂ ਮਦਦ ਦੀ ਗੁਹਾਰ ਲਗਾਈ ਜਦੋਂ ਤੁਹਾਡੇ 'ਤੇ ਇੰਨਾ ਤਸ਼ੱਦਦ ਹੋ ਰਿਹਾ ਸੀ?
ਜੀ। ਘਰਦਿਆਂ ਨੇ ਸਾਡਾ ਬਾਬੇ ਕੋਲ ਆਏ ਤਾਂ ਇਹਨਾਂ ਨੇ ਸੁਣਵਾਈ ਕੀਤੀ
ਹੂੰ।
ਅਤੇ ਬਹੁਤ ਜ਼ਿਆਦਾ ਜੀ।
ਤੁਹਾਡੀ ਕਿੱਦਾਂ ਗੱਲਬਾਤ ਹੋਈ ਘਰਦਿਆਂ ਦੇ ਨਾਲ? ਫੋਨ 'ਤੇ ਗੱਲਬਾਤ ਹੋ ਜਾਂਦੀ ਸੀਗੀ ਤੁਹਾਡੀ?
ਹਾਂਜੀ, ਹੋ ਜਾਂਦੀ, ਉਹ ਵੀ ਥੋੜ੍ਹਾ ਮਾੜਾ 5 ਮਿੰਟ ਹੋ ਗਏ ਜੀ, 10 ਮਿੰਟ ਹੋ ਗਏ ਫੋਨ ਆ ਗੱਲ ਕਰਨੀ ਜੀ।
ਹੂੰ।
ਉਹ ਵੀ ਰੋਕਦੇ ਸੀ ਕਿ ਤੁਸੀਂ ਘਰੇ ਫੋਨ ਨਹੀਂ ਕਰਨਾ, ਘਰਦਿਆਂ ਨਾਲ ਤੁਸੀਂ ਗੱਲ ਨਹੀਂ ਕਰਨੀ ਜੀ, ਫੋਨ ਰੱਖੋ ਸਾਈਡ 'ਤੇ।
ਹੂੰ।
ਕੰਮ ਕਰਾਉਂਦੇ ਸੀ ਹੱਦੋਂ ਵੱਧ ਜੀ, ਸਵੇਰ ਨੂੰ ਉਠਾ ਲੈਣਾ, ਰਾਤ ਨੂੰ ਸੌਣ ਦਾ ਸਾਡਾ ਕੋਈ ਟਾਈਮ ਨਹੀਂ ਹੈ।
ਜਦੋਂ ਤੁਸੀਂ ਇੱਥੋਂ ਭੱਜੇ ਤੇ ਬਾਅਦ 'ਚ ਕੀ ਸੋਚਿਆ ਵੀ ਰਹਿਣਾ ਕਿੱਥੇ ਜਾਂ ਕਿੱਦਾਂ ਕਿੱਥੇ ਰਹੇ ਫਿਰ ਤੁਸੀਂ?
ਜੀ ਅਸੀਂ ਇੱਥੋਂ ਭੱਜੇ ਜੀ, ਅਸੀਂ ਪਹਿਲਾਂ ਵੈਸੀ ਗਏ ਸੀ, ਸਾਡਾ ਰਹਿਣ ਦਾ ਕੋਈ ਟਿਕਾਣਾ ਨਹੀਂ ਸੀਗਾ ਕਿ ਅਸੀਂ ਕਿੱਥੇ ਰਹਿਣਾ ਤਾਂ ਕਿੱਥੇ ਸਾਨੂੰ ਰੋਟੀ ਮਿਲਣੀ, ਸਾਨੂੰ ਕੋਈ ਟਿਕਾਣਾ ਨਹੀਂ ਸੀ ਉੱਥੇ। ਕਿ ਬਹੁਤ ਦਿੱਕਤ ਸੀ ਉੱਥੇ, ਨਾ ਕੋਈ ਰੋਟੀ, ਨਾ ਪਾਣੀ, ਨਾ ਲੈ ਕੁਛ ਵੀ ਨਹੀਂ।
ਰਹਿ ਕਿੱਥੇ ਵੀ?
ਪਾਰਕ 'ਚ ਰਹਿ ਰਹੀ ਸੀ।
ਉੱਥੇ ਦਾ ਕੀ ਮਾਹੌਲ ਸੀ?
ਬਹੁਤ ਗੰਦਾ ਮਾਹੌਲ ਆ ਉੱਥੇ ਦਾ। ਉੱਥੇ ਬਾਕੀ ਕੁੜੀਆਂ ਵੀ ਫਸੀਆਂ ਹੋਈਆਂ।
ਪੰਜਾਬੀ ਸੀ ਸਾਰੀ?
ਪੰਜਾਬੀ ਵੀ ਹੈ, ਯੂਪੀ ਦੇ ਵੀ, ਬਿਹਾਰ ਦੀਆਂ ਵੀ।
ਇਸੇ ਚੀਜ਼ ਦਾ ਸ਼ਿਕਾਰ ਹੋ ਰਹੀਆਂ ਵਾਂ?
ਹਾਂਜੀ, ਸਾਰੇ ਇਸੇ ਚੀਜ਼ ਦੀਆਂ ਸ਼ਿਕਾਰ।
ਕਿੰਨੀਆਂ ਕੁ ਸੀ ਕੁੜੀਆਂ?
20 ਕੁੜੀਆਂ ਹੋਣੀਆਂ ਉਹ।
ਹਲੇ ਵੀ ਉੱਥੇ?
ਹਾਂਜੀ।
ਉਹਨਾਂ ਨੇ ਵੀ ਕੋਈ ਭੱਜਣ ਦਾ ਕੋਈ ਰਾਹ ਅਪਣਾਇਆ ਜਾਂ ਤੁਹਾਡੇ ਵਾਂਗੂ ਜਾਂ?
ਨਹੀਂ, ਸਾਡੇ ਵਾਂਗੂ ਜਿੱਦਾਂ ਭੱਜ ਕੇ ਆਈਆਂ ਹੋਈਆਂ। ਕੋਈ 20 ਦਿਨ ਲਾਏ ਆ, ਕੋਈ ਨੇ ਮਹੀਨਾ ਲਾਏ, ਕੋਈ ਨੇ 6 ਮਹੀਨੇ ਲਾਏ ਆ, ਇੱਦਾਂ ਹੀ ਭੱਜ ਕੇ ਆਈਆਂ ਉਹਨਾਂ ਨੇ ਕਿ ਬਹੁਤ ਦਿੱਕਤ 'ਚ ਰਹੀਆਂ ਉੱਥੇ।
ਤੁਸੀਂ ਕਿੰਨਾ ਸਮਾਂ ਗੁਜ਼ਾਰਿਆ ਉੱਥੇ?
ਜਿਵੇਂ 8 ਮਹੀਨੇ ਗੁਜ਼ਾਰਿਆ ਹੋਇਆ ਉੱਥੇ।
ਇਹ ਇੱਕ ਬੜਾ ਦੁਖਾਂਤ ਆ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਗਰੋਹ ਸਰਗਰਮ ਆ ਜਿਹੜੇ ਹੈ ਗਰੀਬ ਪਰਿਵਾਰਾਂ ਨੂੰ ਜਿਹੜਾ ਹੈ ਉਹਨਾਂ ਦੇ ਉੱਤੇ ਉਹਨਾਂ ਨੂੰ ਆਪਣੀ ਚੁਗਲ ਵਿੱਚ ਫਸਾਉਂਦੇ ਆ। ਬਾਹਰ ਲਿਜਾ ਕੇ, ਜਿਸ ਤਰ੍ਹਾਂ ਇਹ ਲੜਕੀ ਜਲੰਧਰ ਏਰੀਏ ਦੇ ਵਿੱਚੋਂ ਆ, ਇਹ ਮਾਰਕੀਟ ਚੋਂ ਵਾਪਸ ਆਈ ਹੈ, ਇਹਨੂੰ 4 ਲੱਖ ਰੁਪਏ ਦੇ ਵਿੱਚ ਉੱਥੇ ਵੇਚ ਦਿੱਤਾ ਗਿਆ ਸੀ ਤੇ ਉੱਥੇ ਇਹਨੂੰ ਪੇਟ ਭਰ ਕੇ ਖਾਣ ਨੂੰ ਵੀ ਨਹੀਂ ਦਿੰਦੇ ਸੀ। 3 ਮਹੀਨਿਆਂ ਦੀ ਇਹਨਾਂ ਨੂੰ ਤਨਖਾਹ ਨਹੀਂ ਦਿੱਤੀ ਤੇ ਇਹਦੇ ਤੇ ਤਸ਼ੱਦਦ ਕਰਦੇ ਸੀ। ਫਿਰ ਇਹਦੇ ਉੱਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਕਿ ਤੈਨੂੰ ਜਿਹੜਾ ਹੈਗਾ 2-3 ਹਫ਼ਤਿਆਂ ਦੇ ਵਿੱਚ ਜਿਹੜਾ ਹੈਗਾ ਤੈਨੂੰ ਮਾਰ ਦੇਣਾ। ਫਿਰ ਇਹ ਉੱਥੋਂ ਇਹਨੂੰ ਲੱਗਾ ਕਿ ਮੈਨੂੰ ਖਤਰਾ ਵਾ, ਉੱਥੋਂ ਨਿਕਲ ਗਈ ਇਹ ਲੜਕੀ। ਇਹ 2-3 ਹਫ਼ਤੇ ਉੱਥੇ ਸੜਕਾਂ ਦੇ ਉੱਤੇ ਵੱਖ-ਵੱਖ ਥਾਵਾਂ ਤੇ ਰਹਿੰਦੀ ਰਹੀ। ਹੁਣ ਲੜਕੀ ਵਾਸਤੇ ਇਸ ਤਰ੍ਹਾਂ ਬਾਹਰ ਰਹਿਣਾ ਕਿੰਨਾ ਔਖਾ। ਤੇ ਫਿਰ ਉਹਨਾਂ ਨੇ ਘਰ ਵਾਲਿਆਂ ਨੇ ਇਹਦੇ ਜਿਹੜੀ ਜਿੱਥੇ ਕੰਮ ਕਰਦੀ ਸੀਗੀ, ਜਦੋਂ ਘਰੋਂ ਬਾਹਰ ਆ ਗਈ, ਉਹਨਾਂ ਨੇ ਚੋਰੀ ਦੀ ਕੰਪਲੇਂਟ ਦੇ ਦਿੱਤੀ ਵੀ ਇਹ ਸਾਡੇ ਚੋਰੀ ਕੀਤੀ ਹੈ। ਫਿਰ ਇਹਨੂੰ ਜਿਹੜਾ ਹੈ 8 ਓਮਾਨੀ ਰਿਆਲ ਜਿਹੜਾ ਸੀਗਾ ਉਹਦਾ ਵੀ ਜੁਰਮਾਨਾ ਭਰਨਾ ਪਊਗਾ ਤੇ ਜਿਹੜੇ ਭਾਰਤ ਦੇ ਤਕਰੀਬਨ 2 ਲੱਖ ਰੁਪਏ ਬਣਦੇ ਆ। ਤੇ ਇਹਨਾਂ ਨੇ, ਇਸ ਲੜਕੀ ਨੇ 19 ਅਪ੍ਰੈਲ ਨੂੰ ਸਾਡੇ ਕੋਲ, 29 ਅਪ੍ਰੈਲ ਨੂੰ ਸਾਡੇ ਤੋਂ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀਗੀ ਵੀ ਸਾਡੇ ਇਸ ਤਰ੍ਹਾਂ ਲੜਕੀ ਬਾਹਰ ਜਿਹਦੇ ਉੱਤੇ ਤਸ਼ੱਦਦ ਹੋ ਰਿਹਾ, ਉਹਨੂੰ ਵਾਪਸ ਮੰਗਾਇਆ ਜਾਵੇ। ਤੇ ਇਹ ਲੜਕੀ 10 ਦਿਨਾਂ ਦੇ ਵਿੱਚ ਵਾਪਸ ਆ ਗਈ ਸੀ। ਇਹ ਬਹੁਤ ਜ਼ਿਆਦਾ ਬਿਮਾਰ ਸੀ, ਇਹਨੂੰ ਟਾਈਫਾਇਡ ਹੋ ਗਿਆ ਕਾਫੀ ਚਿਰ ਜਿਹੜਾ ਹੈਗਾ। ਹੁਣ ਇਹ ਤੰਦਰੁਸਤ ਹੋ ਕੇ ਇਹ ਅੱਜ ਇੱਥੇ ਆਈ ਹੈ। ਸੋ ਤਕਰੀਬਨ ਇਹਨਾਂ ਨੇ ਜਿਹੜਾ 2 ਲੱਖ ਜੁਰਮਾਨਾ ਸੀ, ਉਹਦੇ ਵਿੱਚੋਂ ਵੀ ਫਿਰ ਜਦੋਂ ਐਮਬੈਸੀ ਨੇ ਦਖਲ ਦਿੱਤਾ ਤਾਂ 50,000 ਦੇ ਵਿੱਚ ਉਹਨਾਂ ਦਾ ਹੱਲ ਹੋ ਗਿਆ। ਸੋ ਇਹਨੇ ਲੜਕੀ ਨੇ ਕਾਫੀ ਜਿਹੜੇ ਹੈਗੇ ਹੋਰ ਵੀ ਦੱਸਿਆ ਕਿ ਤਕਰੀਬਨ 20 ਦੇ ਕਰੀਬ ਲੜਕੀਆਂ ਉੱਥੇ ਵੀ ਪਾਰਕਾਂ ਦੇ ਵਿੱਚ ਇਸ ਤਰ੍ਹਾਂ ਘੁੰਮ ਰਹੀਆਂ, ਸੋ ਜਿਹੜੀਆਂ ਜਿਨ੍ਹਾਂ ਨੂੰ ਕੋਈ ਵੀ ਜਿਨ੍ਹਾਂ ਦਾ ਵਾਲੀ ਵਾਰਸ ਨਹੀਂਗਾ। ਸੋ ਅਸੀਂ ਬੇਨਤੀ ਕਰਾਂਗੇ ਵਿਦੇਸ਼ ਮੰਤਰਾਲੇ ਨੂੰ, ਉਹਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਹੜੇ ਇਹੋ ਜਿਹੇ ਫਸੇ ਹੋਏ ਬੱਚਿਆਂ ਨੂੰ, ਲੜਕੀਆਂ ਨੂੰ ਵਾਪਸ ਲਿਆ ਰਿਹਾ, ਜਿਨ੍ਹਾਂ ਦੀ ਮਦਦ ਦੇ ਨਾਲ ਇਹ ਵਾਪਸ ਆਈ ਹੈ, ਕਿ ਉਹਨਾਂ 20 ਲੜਕੀਆਂ ਦਾ ਵੀ ਜਿਹੜਾ ਹੈ ਉਹਨਾਂ ਦਾ ਵੀ ਉਪਰਾਲਾ ਕੀਤਾ ਜਾਵੇ, ਉਹਨਾਂ ਨੂੰ ਵੀ ਆਪੋ ਆਪਣੇ ਘਰਾਂ ਤੇ ਪਹੁੰਚਾਇਆ ਜਾਵੇ। ਤੇ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਖਾਸ ਕਰਕੇ ਉਹ ਪਰਿਵਾਰ ਜਿਨ੍ਹਾਂ ਦੇ ਕੋਲ ਕੋਈ ਨਾ ਕੋਈ ਏਜੰਟ ਆਉਂਦਾ ਵੀ ਤੁਹਾਡੀ ਲੜਕੀ ਨੂੰ ਅਸੀਂ ਮਾਸਕਟ ਭੇਜ ਦਿੰਦੇ ਹਾਂ ਜਾਂ ਇੱਥੇ ਇਹਨਾਂ ਮੁਲਕਾਂ 'ਚ ਭੇਜ ਦਿੰਦੇ ਹਾਂ, ਤੁਹਾਡੇ ਕੋਲ ਪੈਸੇ ਨਹੀਂ ਲੱਗਣਗੇ, ਆਹ ਜਿਹੜਾ ਇਹੋ ਜਿਹੀਆਂ ਜਿਹੜੀਆਂ ਪ੍ਰਪੋਜ਼ਲਾਂ ਲੈ ਕੇ ਆਉਂਦੇ ਆ, ਉਹਨਾਂ ਨੂੰ ਨਕਾਰਿਆ ਜਾਵੇ, ਕਿਉਂਕਿ ਇਹ ਝੂਠੇ ਇੱਧਰ ਵਾਅਦੇ ਕਰਦੇ ਆ ਪਰ ਉੱਧਰ ਜਾ ਕੇ ਇਹ ਲੜਕੀਆਂ ਨੂੰ ਫਸਾ ਦਿੰਦੇ ਆ ਤੇ ਮਗਰੋਂ ਵੇਚ ਦਿੰਦੇ ਆ। ਸੋ ਇਸ ਵਾਸਤੇ ਅਸੀਂ ਪੰਜਾਬ ਵਾਸੀਆਂ ਨੂੰ ਵੀ, ਸਾਰੇ ਉਹਨਾਂ ਪਰਿਵਾਰਾਂ ਨੂੰ, ਕਿਉਂਕਿ ਹੁਣ ਲਗਾਤਾਰ ਤਕਰੀਬਨ 130 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਲਿਆ ਚੁੱਕੇ ਆ, ਪਰ ਹਜੇ ਵੀ ਉੱਥੇ ਦੱਸਦੇ ਆ ਕਿ 20 ਲੜਕੀਆਂ ਹਜੇ ਉੱਥੇ ਪਾਰਕਾਂ ਦੇ ਵਿੱਚ ਘੁੰਮ ਰਹੀਆਂ। ਪਤਾ ਨਹੀਂ ਹੋਰ ਕਿੰਨੀਆਂ ਲੜਕੀਆਂ ਇਸੇ ਤਰ੍ਹਾਂ ਹੀ ਜਿਹੜਾ ਸ਼ੋਸ਼ਣ ਦਾ ਸ਼ਿਕਾਰ ਹੋਈਆਂ ਹੋਣਗੀਆਂ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੇ ਕਿਸੇ ਨੇ ਜਾਣਾ ਹੈਗਾ ਤੇ ਉਹ ਕਿਸੇ ਸਹੀ ਤਰੀਕੇ ਨਾਲ ਜਾਵੇ। ਇਹਨਾਂ ਦੇ ਜਿਹੜੇ ਏਜੰਟ ਜਿਹੋ ਜਿਹੇ ਜਿਹੜੇ ਹੈ ਉਹਨਾਂ ਦੇ ਮਗਰ ਲੱਗ ਕੇ ਇਹਨਾਂ ਨੂੰ ਆਪਣੀਆਂ ਲੜਕੀਆਂ ਨੂੰ ਨਾ ਭੇਜਿਆ ਜਾਵੇ। ਬਹੁਤ ਵੱਡਾ ਉੱਥੇ ਖਤਰਾ ਵੀ ਹੈ, ਇਹਨਾਂ ਦਾ ਸ਼ੋਸ਼ਣ ਵੀ ਹੁੰਦਾ ਤੇ ਕਈ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਲੋਕ ਇਹਨਾਂ ਦੇ ਨਾਲ ਠੱਗੀਆਂ ਕਰਦੇ ਆ, ਮਗਰੋਂ ਫਸਾ ਦਿੰਦੇ ਆ ਜਾਂ ਕਹਿ ਦਿੰਦੇ ਚੋਰੀ ਦਾ ਕੇਸ ਪਾ ਦੇਣਾ ਜਾਂ ਕੁਝ ਹੋਰ ਇਹੋ ਜਿਹੇ ਇਲਜ਼ਾਮ ਲਾ ਕੇ ਜੇਲ੍ਹ 'ਚ ਭੇਜ ਦਿੰਦੇ ਆ, ਜਿਹਦੇ ਨਾਲ ਨਾ ਤਾਂ ਪਿੱਛੇ ਪਰਿਵਾਰ ਕੁਛ ਕਰ ਸਕਦਾ, ਨਾ ਪਿੱਛੇ ਕੋਈ ਉਹਦਾ ਜਿਹੜਾ ਹੈਗਾ ਅਪਰੋਚ ਹੋ ਸਕਦੀ ਹੈ। ਅਸੀਂ ਬੇਨਤੀ ਕਰਾਂਗੇ ਕਿ ਖਾਸ ਕਰਕੇ ਇਹਨਾਂ ਮੁਲਕਾਂ ਦੇ ਵਿੱਚ ਆਪਣੀਆਂ ਭੈਣਾਂ ਨੂੰ, ਆਪਣੀਆਂ ਧੀਆਂ ਨੂੰ, ਆਪਣੀਆਂ ਘਰ ਵਾਲੀਆਂ ਨੂੰ, ਲੜਕੀਆਂ ਨੂੰ ਜਿਹੜਾ ਹੈਗਾ ਵਿਦੇਸ਼ ਵਿੱਚ ਇਹਨਾਂ ਵਿੱਚ ਮੁਲਕਾਂ 'ਚ ਨਾ ਭੇਜੋ। ਜੇ ਭੇਜਣਾ ਤੇ ਕਿਸੇ ਵਧੀਆ ਜਿਹੜੇ ਏਜੰਟ ਜਿਹੜੇ ਰਜਿਸਟਰਡ ਆ ਉਹਨਾਂ ਰਾਹੀਂ ਜਾ ਸਕਦੇ ਆ, ਪਰ ਇਹਨਾਂ ਠੱਗ ਏਜੰਟਾਂ ਤੋਂ ਬਚਣ ਦੀ ਲੋੜ ਆ। ਇਹ ਬੜਾ ਲਗਾਤਾਰ ਅਸੀਂ ਬੇਨਤੀ ਕਰ ਰਹੇ ਹਾਂ, ਪਰ ਫਿਰ ਵੀ ਉਹ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਨੂੰ ਇਸੇ ਤਰ੍ਹਾਂ ਦਾ ਸ਼ਿਕਾਰ ਬਣਾ ਲੈਂਦੇ
ਬਾਬਾ ਜੀ, ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ ਔਰ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਬਹੁਤ ਸਾਰੇ ਨੌਜਵਾਨ ਨੇ, ਪੰਜਾਬੀ ਲੜਕੀਆਂ ਨੇ ਜਾਂ ਹੋਰ ਰਾਜਾਂ ਤੋਂ ਜਿਹੜੇ ਅਰਬ ਦੇਸ਼ਾਂ ਦੇ ਵਿੱਚ ਫਸ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਅਰਬ ਦੇਸ਼ਾਂ ਨੂੰ ਵੀ ਜਿੰਨਾ ਤਸ਼ੱਦਦ ਇਹ ਝੱਲਦੇ ਨੇ, ਅਰਬ ਦੇਸ਼ਾਂ ਨੂੰ ਵੀ ਕਿਤੇ ਨਾ ਕਿਤੇ ਇਹਨਾਂ ਦੇ ਪ੍ਰਤੀ ਜਿਹੜਾ ਨਰਮ ਰਵੱਈਆ ਅਪਣਾਉਣਾ ਚਾਹੀਦਾ ਹੈ। ਜੇ ਅਗਰ ਨਹੀਂ ਅਪਣਾਇਆ ਜਾਂਦਾ ਤਾਂ ਕੋਈ ਕੇਂਦਰ ਸਰਕਾਰ ਵੀ ਇਸ ਚੀਜ਼ 'ਤੇ ਕੋਈ ਸਖਤ ਐਕਸ਼ਨ ਲੈ ਸਕਦੀ
ਆ। ਅਸੀਂ ਦੋ ਤਿੰਨ ਵਾਰੀ ਜਿਹੜਾ ਹੈਗਾ ਇਹ ਸੰਸਦ ਵਿੱਚ ਵੀ ਮੁੱਦਾ ਜਿਹੜਾ ਹੈਗਾ ਉਠਾ ਚੁੱਕੇ ਹਾਂ ਕਿ ਇਹ ਬੜੀ ਉਠਾ ਚੁੱਕੇ ਹਾਂ ਕਿ ਉਹਦੇ ਵਾਸਤੇ ਜਿਹੜਾ ਹੈਗਾ, ਕਿਉਂਕਿ ਸਰਕਾਰਾਂ ਨੂੰ ਕੋਈ ਦੱਸ ਕੇ ਜਾਂਦਾ ਨਹੀਂ, ਇੱਧਰੋਂ ਵੀ ਨਹੀਂ ਸੱਦ ਕੇ ਦੱਸ ਕੇ ਜਾਂਦਾ, ਉੱਧਰੋਂ ਵੀ ਜਿਹੜਾ ਹੈਗਾ ਉਹ ਚੀਜ਼ਾਂ ਸਰਕਾਰ ਦੇ ਧਿਆਨ ਵਿੱਚ ਤੇ ਉਦੋਂ ਆਉਂਦਾ ਵੀ ਜਦੋਂ ਬੰਦਾ ਫਸ ਜਾਂਦਾ।
ਤਸ਼ੱਦਦ ਕਿਉਂ ਕੀਤਾ ਜਾਂਦਾ?
ਤੇ ਇਹ ਜਿਹੜਾ ਹੈਗਾ ਕਿਉਂਕਿ ਜਿਹੜੇ ਗਲਤ ਲੋਕ ਆ ਉਹੀ ਇਹਨਾਂ ਨੂੰ ਗਰੀਬ ਲੋਕਾਂ ਨੂੰ ਲਾਲਚ ਦੇ ਦਿੰਦੇ ਆ। ਗਰੀਬ ਕਹਿੰਦਾ ਵੀ ਚਲੋ ਇਸੇ ਵਿਹਲੇ ਨਾਲੋਂ ਜਿਹੜਾ ਹੈਗਾ ਉੱਥੇ ਜੇ 50 ਕਹਿੰਦੇ ਆ, 40 ਦੇ ਦੇਣਗੇ, ਸਾਡਾ ਜਿਹੜਾ ਹੈਗਾ ਬੱਚਾ ਗਰੀਬੀ ਘਰ ਦੀ ਚੱਕੀ ਜੂ। ਇਹ ਜ਼ਿਆਦਾ ਜਿੰਨੇ ਵੀ ਇਹ ਸ਼ਿਕਾਰ ਹੋ ਰਹੇ, ਬਿਲਕੁਲ ਲੋ ਲੈਵਲ ਦੇ ਗਰੀਬ ਲੋਕਾਂ ਨੂੰ ਇਹਨਾਂ ਸ਼ਿਕਾਰ ਬਣਾਉਂਦੇ ਆ।
ਦੇਖੋ, ਕਿਤੇ ਨਾ ਕਿਤੇ ਇਹ ਵੀ ਅਸਰ ਦੇਖਦਾ ਪੈਂਦਾ ਹੈ ਕਿ ਨੈਸ਼ਨੈਲਿਟੀ ਨੂੰ ਜਾਂ ਕਹਿ ਲਈਏ ਕਿ ਇਹ ਭਾਰਤੀ ਨੇ, ਤੇ ਖਾਸ ਕਰ ਇਹਨਾਂ ਤੇ ਤਾਂ ਤਸ਼ੱਦਦ ਕੀਤਾ ਜਾਂਦਾ ਜਾਂ ਹੋਰ ਵੀ ਤੁਹਾਡੇ ਧਿਆਨ?
ਜੀ ਜੀ ਨਹੀਂ, ਇਸ ਤਰ੍ਹਾਂ ਕਿਉਂਕਿ ਉਹਨਾਂ ਦੇ ਜਿਹੜੇ ਹੈਗੇ ਆ ਜਿਹੜੇ ਏਜੰਟ ਆ ਜਾਂ ਉਹੋ ਜਿਹੇ ਬੰਦੇ ਮੂਹਰੇ ਵੀ ਉਹੋ ਜਿਹੇ ਬੰਦੇ ਜਿਹੜੇ ਟੱਕਰਦੇ ਆ। ਵੈਸੇ ਵੀ ਜਿਹੜਾ ਹੈਗਾ ਅਰਬ ਮੁਲਕਾਂ 'ਚ ਜਿਹੜੇ ਹੈਗੇ ਆ, ਇਹ ਜ਼ਿਆਦਾ ਹੋਰ ਧਰਮ ਵਾਲਿਆਂ ਨੂੰ ਇੰਨਾ ਜਿਹੜਾ ਹੈਗਾ ਸਤਿਕਾਰ ਨਹੀਂ ਦਿੰਦੇ, ਤਰਜੀਹ ਨਹੀਂ ਦਿੰਦੇ, ਉਹਨਾਂ ਨੂੰ ਪਸ਼ੂਆਂ ਵਾਂਗੂ ਜਿਹੜਾ ਹੈਗਾ ਉਹ ਸਮਝਦੇ ਆ। ਸੋ ਇਸ ਵਾਸਤੇ ਉਹਨਾਂ ਦੇ ਮੁਲਕਾਂ ਦੇ ਵਿੱਚ ਅਸੀਂ ਕਹਿੰਦੇ ਘਰਾਂ ਦੇ ਵਿੱਚ ਜਿਹੜੇ ਹੈਗੇ ਆ ਲੋਕਾਂ ਦੇ, ਉਹਨਾਂ ਦੇ ਲੜਕੀਆਂ ਨੂੰ ਨਹੀਂ ਭੇਜਣਾ ਚਾਹੀਦਾ। ਜਦੋਂ ਘਰਾਂ ਵਿੱਚ ਚਲੇ ਜਾਂਦੇ ਆ, ਇਹ ਘਰਾਂ ਦੇ ਵਿੱਚ ਪ੍ਰੋਬਲਮ, ਜਿਹੜੇ ਕੰਪਨੀਆਂ ਵਿੱਚ ਜਾਂਦੇ ਆ ਜਾਂ ਜਿਹੜੇ ਸਹੀ ਤਰੀਕੇ ਨਾਲ ਵੀਜ਼ਾ ਲੈ ਕੇ ਕੰਪਨੀਆਂ 'ਚ ਕੋਈ ਕੰਮ ਕਰਦੇ ਆ, ਉਹਨਾਂ ਉਹ ਠੀਕ ਆ, ਪਰ ਇਹ ਘਰਾਂ ਵਿੱਚ ਜਦੋਂ ਹੈਗੇ ਆ, ਇਹ ਸਾਰੇ ਗੈਰ ਕਾਨੂੰਨੀ ਕੰਮ ਕਰਦੇ ਆ। ਕੋਈ ਇਹਨਾਂ ਦਾ ਜਿਹੜਾ ਹੈਗਾ ਵੀਜ਼ੇ ਤੇ ਸਧਾਰਨ ਮੰਗਾ ਲੈਣਾ ਟੂਰਿਸਟ ਦੇ ਉੱਤੇ, ਉੱਥੇ ਜਾ ਕੇ ਵੇਚ ਦਿੰਦੇ
ਉਮੀਦ ਕਰਦੇ ਹੋ ਕਿ ਜਲਦ ਹੀ ਜਿਹੜਾ ਮੁੱਦਾ ਤੁਹਾਡੇ ਵੱਲੋਂ ਹਰ ਵਾਰ ਸੰਸਦ ਦੇ ਵਿੱਚ ਉਠਾਇਆ ਜਾਵੇ?
ਆ। ਨਹੀਂ, ਅਸੀਂ ਫਿਰ ਇਹਨੂੰ ਜਿਹੜੇ ਹੈਗੇ ਕੋਸ਼ਿਸ਼ ਕਰਾਂਗੇ, ਸੰਸਦ ਵਿੱਚ ਉਠਾਵਾਂਗੇ ਕਿ ਇਹ ਜਿਹੜੀ ਚੀਜ਼ ਹੈ ਇਹਦਾ ਜਾਂ ਤਾਂ ਇੱਧਰੋਂ ਹੀ ਜਾਣੇ ਬੰਦ ਕਰ ਦੇਣ, ਕਿਉਂਕਿ ਹੁਣ ਜਦੋਂ ਜਾਂਦੇ ਆ ਉਦੋਂ ਤਾਂ ਕਹਿੰਦੇ ਅਸੀਂ ਟੂਰਿਸਟ ਆ, ਟੂਰਿਸਟ ਤੇ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਉੱਥੇ ਜਾ ਕੇ ਕੀ ਕਰਦੇ ਆ, ਉਹ ਜਿਹੜਾ ਹੈਗਾ ਸਾਰਾ ਜਿਹੜਾ ਹੈਗਾ ਏਜੰਟਾਂ ਦਾ ਘਾਲਾ ਮਾਲਾ, ਜਿਹਦੇ ਵਾਸਤੇ ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ। ਉੱਥੇ ਸਰਕਾਰ ਦੇ ਨਾਲ ਵੀ ਉਹ ਮੁੱਦਾ ਉਠਾਉਣਾ ਚਾਹੀਦਾ ਵੀ ਇਸ ਤਰ੍ਹਾਂ ਸਾਡੇ ਨਾਗਰਿਕਾਂ ਨੂੰ ਜਿਹੜਾ ਹੈਗਾ ਉਹ ਧੱਕਾ ਨਹੀਂ ਹੋਣਾ ਚਾਹੀਦਾ। ਪਰ ਜਦੋਂ ਗੈਰ ਕਾਨੂੰਨੀ ਹੋ ਜਾਂਦਾ ਤਾਂ ਫਿਰ ਉੱਥੇ ਸਰਕਾਰ ਵੀ ਚੁੱਪ ਕਰ ਜਾਂਦੀ ਹੈ, ਕਿਉਂਕਿ ਉਹ ਕਹਿੰਦੇ ਕਿ ਹੈ ਗੈਰ ਕਾਨੂੰਨੀ ਹੈ। ਇਸ ਵਾਸਤੇ ਜਿਹੜਾ ਜੇ ਤਾਂ ਸਹੀ ਹੋਵੇ ਫਿਰ ਉਹਦੇ ਉੱਤੇ ਜਿਹੜਾ ਹੈਗਾ ਸਰਕਾਰ ਵੀ ਆਪਣਾ ਜਿਹੜਾ ਹੈਗਾ ਰੁਖ ਕਰ ਸਕਦੀ ਹੈ। ਤਦੇ ਹੀ ਦਖਲ ਦੇ ਕੇ ਐਮਬੈਸੀ ਵਾਲਿਆਂ ਨੇ ਇਹਨਾਂ ਨੇ ਵੱਖ-ਵੱਖ ਜਿਹੜੇ ਬੱਚਿਆਂ ਨੂੰ ਛੁਡਵਾ ਕੇ ਲਿਆ। ਇਹ ਜਿਹੜਾ ਗਰੋਹ ਆ, ਇਹ ਇਕੱਲਾ ਆਪਣੇ ਪੰਜਾਬ 'ਚ ਨਹੀਂ, ਇਹ ਵੱਖ-ਵੱਖ ਹੋਰ ਵੀ ਸਟੇਟਾਂ ਦੇ ਵਿੱਚ ਆ, ਹੋਰ ਮੁਲਕਾਂ 'ਚ ਵੀ ਆ। ਨੇਪਾਲ ਦੀਆਂ ਬੱਚੀਆਂ ਵੀ ਇਸੇ ਤਰ੍ਹਾਂ ਹੀ, ਹੋਰ ਵੱਖ-ਵੱਖ ਮੁਲਕਾਂ ਦੀਆਂ ਬੱਚੀਆਂ ਵੀ ਜਿਹੜੀਆਂ ਹੈਗੀਆਂ ਇਸੇ ਤਰ੍ਹਾਂ ਹੀ ਉਧਰ ਕਰਦੇ। ਇੱਕ ਵੱਡਾ ਇੰਟਰਨੈਸ਼ਨਲ ਗਰੋਹ ਆ ਜਿਹਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਸਟੇਟਾਂ ਦੇ ਵਿੱਚ ਇਹਨਾਂ ਦੇ ਏਜੰਟ ਛੱਡੇ ਹੋਏ ਆ, ਉਹਨਾਂ ਰਾਹੀਂ ਇਹਨਾਂ ਨੂੰ ਜਿਹੜਾ ਹੈਗਾ ਇਕੱਠਾ ਕਰਦੇ ਆ ਤੇ ਉਹ ਆਪ ਮੋਟੀ ਕਮਾਈ ਕਰਦੇ ਆ ਤੇ ਜਿਹੜੇ ਆਮ ਘਰ ਦੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਉੱਥੇ ਫਸਾ ਦਿੰਦੇ ਆ।
ਖਾਸ ਕਰਦੇ ਜਲਦ ਪਰਦਾ ਫਾਸ਼ ਹੋਵੇਗਾ।
ਹਾਂ, ਕੋਸ਼ਿਸ਼ ਕਰਦੇ ਆ ਕਿ ਸਰਕਾਰ ਦੇ ਮੂਹਰੇ ਫਿਰ ਇਹ ਮੁੱਦਾ ਉਠਾਇਆ ਜਾਵੇ ਤਾਂ ਕਿ ਇਹ ਜਿਹੜੀ ਹੋ ਰਿਹਾ ਜੋ ਇਹ ਵਤੀਰਾ ਇਹਨੂੰ ਬੰਦ ਕੀਤਾ।